ਪਿਛਲੇ ਦਿਨੀ ਮਿਤੀ 8 1 26 ਨੂੰ ਜਿਹੜਾ ਫਤਿਹਗੜ ਘਰਟਾਣਾ ਵਿਖੇ ਇੱਕ ਜਣਾ ਲੜਕਾ ਜਿਹੜਾ ਉਹ ਮੋਗੇ ਤੋਂ ਜਿਹੜਾ ਫਤਿਹਗੜ ਨੂੰ ਆ ਰਿਹਾ ਸੀ ਜੋ ਤਿੰਨ ਜਣੇ ਮੋਟਰਸਾਈਕਲ ਦੇ ਉੱਪਰ ਸਨ ਇਹਦਾ ਨਾਮ ਸੀਗਾ ਲਬਪ੍ਰੀਤ ਲੱਬਾ ਅਤੇ ਉਸਦੇ ਨਾਲ ਦਿਲਪ੍ਰੀਤ ਅਤੇ ਇੱਕ ਮੁੰਡਾ ਚਮਕੌਰ ਸਿੰਘ ਸੀਗਾ ਇਹ ਤਿੰਨੋਂ ਜਣੇ ਆ ਰਹੇ ਸੀ ਸੋ ਇਹਦੇ ਪਿੱਛੋਂ ਇੱਕ ਅਲਟੋ ਕਾਰ ਜਿਹੜੀ ਇਹਨਾਂ ਨੇ ਮੁਲਜ਼ਮਾਂ ਦਾ ਨਾਮ ਲਿਖਾਇਆ ਇੱਕ ਮੌਂਟੀ ਨਾਮ ਦਾ ਵਿਅਕਤੀ ਅਤੇ ਇੱਕ ਉਹਦੇ ਵਿੱਚ ਮਨੀਸ਼ ਮੰਨੂ ਸ਼ਰਮਾ ਤੇ ਧਰਮਪ੍ਰੀਤ ਬਾਬੂ ਨੇਜਾ ਇਹਨਾਂ ਜਿਹੜਾ ਇਹਨਾਂ ਨੇ ਨਾਮ ਲਿਖਵਾਇਆ ਸੋ ਉਸ ਨੂੰ ਮੱਧੇ ਨਜ਼ਰ ਰੱਖਦੇ ਹੋਏ ਸਾਡੇ ਐਸ ਐਚਓ ਸਾਹਿਬ ਲక్ష్మణ ਸਿੰਘ ਧਰਮਕੋਟ ਇਹਨਾਂ ਨੇ ਐਫ ਆਈ ਆਰ ਦਰਜ ਕੀਤੀ ਗਈ ਫ 7 ਨੰਬਰ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ 103 ਬੀ ਐਨ ਐਸ ਦੇ ਵਿੱਚ ਉਸ ਤੋਂ ਬਾਅਦ ਆ ਜਿਹੜਾ ਇਹਦੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਮਾਨਯੋਗ ਸਾਡੇ ਐਸ ਐਸ ਪੀ ਸਾਹਿਬ ਸ਼੍ਰੀ ਅਜੀਤ ਗਾਂਧੀ ਜੀ ਆਈ ਪੀ ਐਸ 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 ਪੀ ਸਾਹਿਬ ਮੋਗਾ ਜਿਹਦੇ ਦਿਸਣ ਦਿਸਤਮ ਤੱਕ ਅਸੀਂ ਜਿਹੜਾ ਇਹ ਕੈਮਰਿਆਂ ਨੂੰ ਖੰਘੋਲਿਆ ਗਿਆ ਅਤੇ ਇਹਦੀ ਜੀ ਟੈਕਨੀਕਲ ਤਰੀਕੇ ਦੇ ਨਾਲ ਜਿਹੜੀ ਅਸੀਂ ਉਹਦੀ ਵੈਰੀਫਾਈ ਕੀਤਾ ਗਿਆ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਆਲਟੋ ਕਾਰ ਹੈ ਇਹ ਲੜਕਿਆਂ ਦੇ ਮਗਰ ਮੋਗੇ ਤੋਂ ਹੀ ਲੱਗੀ ਸੀ ਅਤੇ ਪਿੰਡ ਦੇ ਵਿੱਚ ਦੀ ਮੋਟਰਸਾਈਕਲ ਦੇ ਨਾਲ ਦੇ ਪਿੱਛੇ ਵੀ ਇਹਨਾਂ ਨੇ ਗੇੜੇ ਦਿੱਤੇ ਅਤੇ ਫਤੇਗੜ ਜਿਹੜੀ ਬੱਸ ਸਟੈਂਡ ਦੇ ਨੇੜੇ ਇਹ ਲਿਆ ਕੇ ਇਹਦੇ ਵਿੱਚ ਮੋਟਰਸਾਈਕਲ ਦੇ ਮਾਰੀ ਮਾਰਨ ਤੋਂ ਬਾਅਦ ਜਿਹੜੇ ਮੁੰਡੇ ਡਿੱਗ ਪਏ ਡਿੱਗਣ ਤੋਂ ਬਾਅਦ ਜਿਹੜਾ ਇਹ ਮਨੂ ਸ਼ਰਮਾ ਅਤੇ ਜਿਹੜਾ ਇਦੇ ਨਾਲ ਬਾਬੂ ਸੀਗਾ ਇਹਨਾਂ ਨੇ ਇਹਨਾਂ ਦੇ بیسਬਾਲ ਸੀਗੇ بیسਬਾਲਾਂ ਦੇ ਨਾਲ ਉਹਦਾ ਮੁੰਡੇ ਦਾ ਜਿਹੜਾ ਸਿਰ ਵਿੱਚ ਕਾਫੀ ਸੱਟਾਂ ਮਾਰੀਆਂ ਸੋ ਉੱਥੇ ਮੌਂਟੀ ਨਾਮ ਦਾ ਇੱਕ ਵਿਅਕਤੀ ਉਹਦੇ ਕੋਲ ਹਾਕੀ ਸੀ ਉਹਨੇ ਵੀ ਕਾਫੀ ਸੱਟਾਂ ਮਾਰੀਆਂ ਸੋ ਉਸ ਤੋਂ ਬਾਅਦ ਇਹਨੂੰ ਉੱਥੇ ਸੱਟ ਕੇ ਤੇ ਭੱਜ ਗਏ ਜਿਹੜਾ ਲੜਕੇ ਨੂੰ ਕੋਰਡੀ ਸੇਖਾਂ ਦਾਖਲ ਕਰਾਇਆ ਗਿਆ ਉਸ ਤੋਂ ਬਾਅਦ ਜਿਹੜਾ ਇਹਦੀ ਡੈਥ ਹੋ ਗਈ ਤੇ ਜਿਸਨੂੰ ਮੋਗਾ ਵਿਖੇ ਜਿਹੜਾ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਸੋ ਉਹਦੀ ਇਨਵੈਸਟੀਗੇਸ਼ਨ ਨੂੰ ਪੂਰੇ ਕਰਦੇ ਹੋਏ ਸਾਬਦੇ ਨਿਸ਼ਾ ਦਿਸ਼ਾਂ ਦੇ ਅਨੁਸਾਰ ਜਿਹੜੇ ਅਸੀਂ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਸੋ ਅਸੀਂ ਇੱਕ ਜਿਹੜੀ ਇਸ ਮੁਕੱਦਮੇ ਦੇ ਵਿੱਚ ਗਗਨਦੀਪ ਕੌਰ ਜੋ ਮੌਂਟੀ ਦੀ ਵਾਈਫ ਸੀ ਉਸ ਨੂੰ 11 ਤਰੀਕ ਨੂੰ ਗ੍ਰਿਫਤਾਰ ਕਰ ਲਿਆ ਸੀ ਸੋ ਉਸ ਦੀ ਪੁੱਛਗਿੱਛ ਦੇ ਮੁਤਾਬਕ ਜਿਹੜਾ ਸਾਨੂੰ ਅੱਗੇ ਜਿਹੜੇ ਕਲੂ ਮਿਲੇ ਸੋ ਅਸੀਂ ਉਹਦੇ ਵਿੱਚ ਦੋ ਜਿਹੜੇ ਦੋਸ਼ੀ ਮਨੀਸ਼ ਮਨੂ ਸ਼ਰਮਾ ਧਰਮਪ੍ਰੀਤ ਤੇ ਨੇਜਾ ਬਾਬੂ ਅਤੇ ਜਿਹੜਾ ਮੌਂਟੀ ਨਾਰੰਗ ਹੈ ਇਹ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ 14 ਤਰੀਕ ਨੂੰ ਕੱਲ ਜਿਹੜੀ ਅਸੀਂ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਗ੍ਰਿਫਤਾਰ ਕਰ ਲਏ ਗਏ ਅਤੇ ਮੌਂਟੀ ਦੀ ਗ੍ਰਿਫਤਾਰੀ ਅੱਜ ਅਸੀਂ ਅਮਲ ਦੇ ਵਿੱਚ ਲਿਆਂਦੀ ਹੈ ਸੋ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਲਿਆ 2 ਦਿਨ ਦਾ ਪੁਲਿਸ ਰਿਮਾਂਡ ਦੇ ਮੱਧਮਕ ਜਿਹੜਾ ਹੋਰ ਜਿਹੜੇ ਖੁਲਾਸੇ ਹੋਏ ਹੋਰ ਕੌਣ-ਕੌਣ ਇਹਨਾਂ ਦੇ ਨਾਲ ਸਨ ਜੋ ਨਾਮ ਲੂਮ ਵਿਅਕਤੀ ਸਨ ਉਹਨਾਂ ਬਾਰੇ ਡੰਗਾਈ ਨਾਲ ਪਤਾ ਕੀਤਾ ਜਾਵੇਗਾ ਜਿਸ ਬਾਰੇ ਜਲਦੀ ਹੀ ਦੱਸਿਆ ਜਾਵੇਗਾ ਸਰ ਇਹਨਾਂ ਦੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ ਇਹਨਾਂ ਦੇ ਉੱਪਰ ਕੋਈ ਪਹਿਲਾ ਮੁਕੱਦਮਾ ਦਰਜ ਨਹੀਂ ਹੈਗਾ ਪਹਿਲਾਂ ਇਹਨਾਂ ਦੀ ਲੜਾਈ ਝਗੜਾ ਜਰੂਰ ਇਹਨਾਂ ਦਾ ਹੁੰਦਾ ਰਹਿੰਦਾ ਸੋ ਜਿਹੜਾ ਜਿਹਦੀ ਡੈਥ ਹੋਈ ਹੈ ਉਹਦੇ ਖਿਲਾਫ ਇੱਕ ਮੁਕਦਮਾ ਕੋਟਿਸੇਗਾ ਥਾਣੇ ਦੇ ਵਿੱਚ ਲੜਾਈ ਝਗੜੇ ਦਾ ਜ਼ਰੂਰ ਦਰਜ ਹੋਇਆ। ਲੜਾਈ ਦਾ ਕਾਰਨ ਕੀ ਸੀ? ਲੜਾਈ ਦਾ ਕਾਰਨ ਇਹ ਉੱਥੇ ਜਿਹੜਾ ਆਪਣੇ ਕਚਹਿਰੀ ਦੇ ਪਿੱਛੇ ਮੋਗੇ ਮੇਲੇ ਲੱਗਦਾ ਹੁੰਦਾ ਹੈ। ਮੇਲੇ ਦੇ ਵਿੱਚ ਇਹ ਜਿਹੜੇ ਸਾਰੇ ਜਣੇ ਉੱਥੇ ਇਕੱਠੇ ਹੋਏ ਸੀ ਉੱਥੇ ਇਹਨਾਂ ਦੀ ਲੜਾਈ ਹੋਈ। ਉੱਥੇ ਇਹਨਾਂ ਦੀ ਜਿਹੜਾ ਬਾਬੂ ਨਾਮ ਦਾ ਲੜਕਾ ਹੈ ਉਹਦੇ ਨਾਲ ਕੋਈ ਝੜਕਪ ਵਗੈਰਾ ਹੋਈ ਉੱਥੇ ਉਹਦੇ ਥੋੜੀ-ਬਹੁਤ ਕਿਤੇ ਕੋਈ ਖਰੋਚ ਆਈ। ਸੋ ਉਸ ਨੂੰ ਮੱਧ ਨਜ਼ਰ ਰੱਖਦੇ ਹੋਏ ਉਹਨਾਂ ਦਾ ਇਹਨਾਂ ਨੇ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਦੀ ਲ ਕਿ ਇਹ ਉਸੇ ਰੰਜਿਸ਼ ਦੇ ਕਾਰਨ ਆ ਕਿ ਇਹਨਾਂ ਨੇ ਇੱਥੇ ਨੂੰ ਘੇਰ ਕੇ ਤੇ ਇਹਦੇ ਜੜੀਆਂ ਸੱਟਾਂ ਮਾਰੀਆਂ। ਇਹ ਸਰ ਦੂਜਾ ਮੁੰਡਾ ਸੀ ਆ ਉਹਦੀ ਹਾਲਤ ਕਿਦਾਂ ਦੀ? ਦੂਜੇ ਮੁੰਡੇ ਹਸਪੀਟਲ ਦੇ ਵਿੱਚ ਐਡਮਿਟ ਸੀਗਾ ਲੇਕਿਨ ਉਹਦਾ ਠੀਕ ਹੈ ਉਹਦੇ ਨਾਰਮਲ ਸੱਟਾਂ ਵੱਜੀਆਂ ਸਿਰ ਤੇ ਹੱਥਾਂ-ਬਾਹਾਂ ਦੇ ਉੱਪਰ ਉਹਦੇ ਜਿਹੜੇ ਸੱਟਾਂ ਲੱਗੀਆਂ ਹੁਣ ਉਹਦੀ ਤਬੀਰ ਠੀਕ ਹੈ। ਪੁਲਿਸ ਰਿਮਾਂਡ ਵੀ ਲਿਆ ਹੋਇਆ ਹੈ। ਹਾਂਜੀ ਇਹਨਾਂ ਦੋਸ਼ੀਆਂ ਦਾ ਸੀ 2 ਦਿਨ ਦਾ ਜਿਹੜਾ ਪੁਲਿਸ ਰਿਮਾਂਡ ਲਿਆ ਗਿਆ। ਮੌਂਟੀ ਦੀ ਗ੍ਰਿਫਤਾਰੀ ਸੀ ਅੱਜ ਪਾਈਆ ਨੂੰ ਅਸੀਂ ਕੱਲ ਨੂੰ ਪੇਸ਼ ਅਦਾਲਤ ਕਰਾਂਗੇ। ਸੋ ਕੱਲ ਨੂੰ ਪੇਸ਼ਦਾਨਤ ਕਰਨ ਤੋਂ ਬਾਅਦ ਇਹਦਾ ਜਿਹੜਾ ਪੁਲਿਸ ਰਿਮਾਂਡ ਲਵਾਵਾਂਗੇ ਅਤੇ ਜਿਹੜੀ ਇਹ ਪੁੱਛਗਛ ਦੇ ਦੌਰਾਨ ਇਹ ਗੱਡੀ ਜਿਹੜੀ ਮੰਨਿਆ ਕਿ ਮੇਰੀ ਐਲਟੋ ਕਾਰ ਕਿਸੇ ਜਗ੍ਹਾ ਤੋਂ ਖੜੀ ਆ ਸੀ ਸੋ ਉਹ ਗੱਡੀ ਜਿਹੜੀ ਕੱਲ ਨੂੰ ਅਸੀਂ ਬਰਾਮਦ ਕਰਾ ਕੇ ਜਿਹੜੀ ਲਿਆਵਾਂਗੇ ਤੇ ਇਸ ਦੁਆਰਾ ਜਿਹੜੀ ਯੂਜ਼ ਕੀਤਾ ਗਿਆ ਜਿਹੜਾ ਹਥਿਆਰ ਆ ਸੀ ਉਹ ਵੀ ਜਿਹੜਾ ਕੱਲ ਨੂੰ ਅਸੀਂ ਬਰਾਮਦ ਕਰਾਵਾਂਗੇ ਸਰ ਜਿਹੜੇ ਇਦਾਂ ਦਾ ਮਾਹੌਲ ਕ੍ਰੀਏਟ ਕਰਦੇ ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ ਅਸੀਂ ਕੋਈ ਚੇਤਾਵਨੀ ਦਿੰਨੇ ਆ ਕਿ ਜਿਹੜੀ ਗੁੰਡਾਗਰਦੀ ਨੂੰ ਬਿਲਕੁਲ ਨੱਥ ਪਾ ਕੇ ਰੱਖੀ ਜਾਊਗੀ ਕਿਸੇ ਤਰ੍ਹਾਂ ਦਾ ਕੋਈ ਵੀ ਮਾੜੇ ਅਨਸਰ ਨੂੰ ਸਿਰਨੀ ਚੁੱਕਣ ਦਿੱਤਾ ਜਾਊਗਾ ਸਾਡੀਆਂ ਇਹੀ ਹਦਾਇਤਾਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਕਿ ਜ਼ਿਲ੍ਹੇ ਮੋਗੇ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰਨੀ ਚਾਹੀਦੀ ਜਿਸ ਦੇ ਨਾਲ ਕਿ ਦਸ਼ਤ ਦਾ ਮਾਹੌਲ ਪੈਦਾ ਹੋਵੇ ਸੋ ਅਸੀਂ ਜਿਹੜੇ ਇਹੋ ਜਿਹੇ ਮਾੜੇ ਅਨਸਰ ਹੈ ਉਹਨਾਂ ਨੂੰ ਐਸਐਚਓ ਸਾਹਿਬ ਨੂੰ ਵੀ ਕਿਹਾ ਕਿ ਇਹਨਾਂ ਦੇ ਖਿਲਾਫ ਪਹਿਲਾਂ ਹੀ ਜਿਹੜੀ ਰੋਕੂ ਕਾਰਵਾਈ ਕੀਤੀ ਜਾਵੇ ਸੋ ਤਾਂ ਕਰਕੇ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਲੋਕ ਜਿਹੜੇ ਬਾਝ ਰਹੇ